ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਪਰ। ਤੇ ਆਪਾਂ ਗੱਲ ਕਰਦੇ ਹਾਂ ਮੱਤ ਤੇ ਪੜਦਾ ਵੀਡੀਓ ਦੀ, ਜਿੱਦਾਂ ਕਿ ਵਿੱਕੀ ਦੀਆਂ ਚੋਰੀਆਂ ਤਾਂ ਦਿਨੋਂ ਦਿਨ ਹੀ ਵੱਧਦੀਆਂ ਜਾ ਰਹੀਆਂ ਨੇ ਤੇ ਹੁਣ ਬੇਬੇ ਬਾਪੂ ਵੀ ਪੁਲਿਸ ਸਟੇਸ਼ਨ ਆਉਂਦੇ ਆ ਆਪਣੀ ਰਿਪੋਰਟ ਲਿਖਾਉਣ ਤੇ ਉਹ ਪੁਲਿਸ ਵਾਲੇ ਨੂੰ ਸਾਰਾ ਕੁਝ ਦੱਸਦੇ ਆ। ਕਿੱਦਾਂ ਸਾਡੇ ਕੋਲੋਂ ਪੈਸੇ ਖੋਹੇ ਗਏ, ਸਾਨੂੰ ਹਥਿਆਰ ਦਿਖਾ ਕੇ ਤੇ ਨਾਲ ਹੀ ਸਾਡੇ ਕੋਲੋਂ ਫੋਨ ਵੀ ਖੋਹ ਲਿਆ। ਤੇ ਫਿਰ ਪੁਲਿਸ ਵਾਲਾ ਉਹਨਾਂ ਨੂੰ ਪੁੱਛਦਾ ਹੈ ਕਿ ਤੁਸੀਂ ਉਹਨਾਂ ਬਾਰੇ ਕੁਝ ਤਾਂ ਦੱਸੋ। ਬਾਪੂ ਬੋਲਦਾ ਹੈ ਕਿ ਅਸੀਂ ਤੁਹਾਨੂੰ ਉਹਨਾਂ ਬਾਰੇ ਕੀ ਦੱਸੀਏ, ਉਹਨਾਂ ਨੇ ਤਾਂ ਮੂੰਹ ਵੀ ਬੰਨੇ ਹੋਏ ਸੀ। ਫਿਰ ਉਹ ਬਾਪੂ ਦੇ ਪੋਤੇ ਕੋਲੋਂ ਪੁੱਛਦੇ ਆ ਤਾਂ ਫਿਰ ਉਹ ਦੱਸਦਾ ਹੈ ਮੋਟਰਸਾਈਕਲ ਤੇ ਉਸਦਾ ਨੰਬਰ। ਤਾਂ ਫਿਰ ਉਹ ਜਦੋਂ ਲਿਖ ਲੈਂਦੇ ਨੇ ਤਾਂ ਫਿਰ ਉਹ ਉਸਦਾ ਪਤਾ ਲਗਾਉਣਾ ਸ਼ੁਰੂ ਕਰ ਦਿੰਦੇ ਨੇ। ਇੱਧਰ ਕੰਵਲ ਵੀ ਆਪਣੇ ਬਾਹਰ ਜਾਣ ਦੀ ਤਿਆਰੀ ਕਰ ਰਿਹਾ ਹੁੰਦਾ ਹੈ ਤੇ ਸੰਦੀਪ ਤੇ ਆਪਣੇ ਬੇਟੇ ਨੂੰ ਸਮਝਾ ਰਿਹਾ ਹੁੰਦਾ ਹੈ ਕਿ ਤੁਸੀਂ ਹੁਣ ਘਰ ਵਿੱਚ ਕਿਸ ਤਰ੍ਹਾਂ ਰਹਿਣਾ ਹੈ। ਇੱਧਰ ਪ੍ਰੀਤ ਵੀ ਵਿੱਕੀ ਨੂੰ ਫੋਨ ਲਗਾ ਰਹੀ ਹੁੰਦੀ ਹੈ, ਪਰ ਵਿੱਕੀ ਉਸਦਾ ਫੋਨ ਨਹੀਂ ਚੁੱਕਦਾ। ਫਿਰ ਜਦੋਂ ਕੰਵਲ ਆਪਣੀ ਮੰਮੀ ਨੂੰ ਮਿਲਣ ਆਉਂਦਾ ਹੈ ਤਾਂ ਉਹ ਆਪਣੀ ਮੰਮੀ ਨੂੰ ਕਹਿੰਦਾ ਹੈ ਕਿ ਮੰਮੀ, ਮੈਂ ਤਾਂ ਹੁਣ ਬਾਹਰ ਚੱਲਿਆ, ਪਰ ਸਾਰੇ ਘਰ ਦੀ ਜ਼ਿੰਮੇਵਾਰੀ ਹੁਣ ਤੁਹਾਡੇ ਸਿਰ ਤੇ ਆ। ਹੁਣ ਤੁਸੀਂ ਸਾਰਿਆਂ ਨਾਲ ਪਿਆਰ ਨਾਲ ਰਿਹੋ ਤੇ ਸਾਰੇ ਘਰ ਨੂੰ ਸੰਭਾਲ ਕੇ ਰੱਖਿਓ। ਫਿਰ ਉਹ ਪ੍ਰੀਤੀ ਨੂੰ ਪੁੱਛਦਾ ਹੈ ਕਿ ਵਿੱਕੀ ਅਜੇ ਤੱਕ ਆਇਆ ਨਹੀਂ, ਮੈਂ ਉਸ ਨੂੰ ਵੀ ਮਿਲ ਲੈਂਦਾ। ਇੱਧਰ ਜੀਤਾ ਵੀ ਆਪਣੀ ਉਸੇ ਭੈਣ ਨੂੰ ਮਿਲਣ ਜਾਂਦੀ ਹੈ ਜਿਹਦੇ ਦਿਓਰ ਨਾਲ ਪ੍ਰੀਤੀ ਦਾ ਰਿਸ਼ਤਾ ਹੋਇਆ ਹੁੰਦਾ ਹੈ, ਪਰ ਉਹ ਉੱਥੇ ਪ੍ਰੀਤੀ ਦੀਆਂ ਗੱਲਾਂ ਕਰਨ ਲੱਗ ਜਾਂਦੇ ਨੇ ਕਿ ਪ੍ਰੀਤੀ ਨੇ ਬਹੁਤ ਜ਼ਿਆਦਾ ਗਲਤ ਕੀਤਾ ਹੈ। ਪਰ ਹੁਣ ਅਸੀਂ ਪ੍ਰੀਤੀ ਦੀ ਵਜ੍ਹਾ ਕਰਕੇ ਆਪਣੀ ਰਿਸ਼ਤੇਦਾਰੀ ਤਾਂ ਨਹੀਂ ਛੱਡ ਸਕਦੇ। ਇਹ ਗੱਲਾਂ ਕਰਦਿਆਂ ਕਰਦਿਆਂ ਉਹਨਾਂ ਦੇ ਘਰ ਪੁਲਿਸ ਆ ਜਾਂਦੀ ਹੈ, ਕਿਉਂਕਿ ਜਿਹੜੇ ਮੋਟਰਸਾਈਕਲ ਦਾ ਨੰਬਰ ਲਿਖਵਾਇਆ ਹੁੰਦਾ ਹੈ ਬੇਬੇ ਬਾਪੂ ਦੇ ਪੋਤਰੇ ਨੇ, ਉਹ ਮੋਟਰਸਾਈਕਲ ਗੌਰਵ ਦਾ ਹੁੰਦਾ ਹੈ ਤੇ ਫਿਰ ਉਸ ਨੂੰ ਪੁਲਿਸ ਜਿਹੜੀ ਆ ਉਹ ਆਪਣੇ ਨਾਲ ਲੈ ਜਾਂਦੀ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।